SPR ਪੂਰੇ ਭਾਰਤ ਵਿੱਚ ਡਾਕਟਰਾਂ, ਨਰਸਾਂ, ਪੈਰਾਮੈਡਿਕਸ, ਲੈਬ ਟੈਕਨੀਸ਼ੀਅਨ ਅਤੇ ਹੋਰ ਸਿਹਤ ਸੰਭਾਲ ਪੇਸ਼ੇਵਰਾਂ ਲਈ ਲਾਗੂ ਹੁੰਦਾ ਹੈ। ਤਾਂ ਡਾ. ਰਾਸ਼ਦ ਵਰਗੇ ਡਾਕਟਰੀ ਪੇਸ਼ੇਵਰਾਂ ਲਈ SPR ਦੇ ਕੀ ਫਾਇਦੇ ਹਨ? ਠੀਕ ਹੈ, ਸਿਹਤ ਸੰਭਾਲ ਪੇਸ਼ੇਵਰਾਂ ਲਈ SPR ਦੇ ਬਹੁਤ ਸਾਰੇ ਲਾਭ ਹਨ। ਭਰੋਸੇਯੋਗਤਾ। SPR ਅਧੀਨ ਰਜਿਸਟਰਡ ਸਿਹਤ ਸੰਭਾਲ ਪੇਸ਼ੇਵਰਾਂ ਦੀ ਕੌਂਸਲਾਂ ਦੁਆਰਾ ਤਸਦੀਕ ਕੀਤੀ ਜਾਂਦੀ ਹੈ ਅਤੇ ਉਹਨਾਂ ਦੀ ਜਾਣਕਾਰੀ ਆਨਲਾਈਨ ਉਪਲਬਧ ਹੋਵੇਗੀ। ਖੁਦਯੋਗਤਾ। ਆਨਲਾਈਨ ਰਜਿਸਟਰੀਆਂ ਦੀ ਉਪਲਬਧਤਾ ਦੇ ਕਾਰਨ ਮਰੀਜ਼ ਆਸਾਨੀ ਨਾਲ ਸਿਹਤ ਸੰਭਾਲ ਪੇਸ਼ੇਵਰਾਂ ਨੂੰ ਲੱਭ ਸਕਦੇ ਹਨ ਅਤੇ ਇਸ ਤਰ੍ਹਾਂ ਡਾਕਟਰ ਦੇ ਅਭਿਆਸ ਨੂੰ ਵਧਾਉਂਦੇ ਹਨ। ਟੈਲੀਕੰਸਲਟੇਸ਼ਨ। ਸਪੀਕਰ 0 0 1 28 0 1 36। ਡਾਕਟਰ ਟੈਲੀਕੰਸਲਟੇਸ਼ਨ ਰਾਹੀਂ ਵਧੇਰੇ ਮਰੀਜ਼ਾਂ ਨਾਲ ਜੁੜ ਸਕਦੇ ਹਨ, ਜਿਸ ਨਾਲ ਮਰੀਜ਼ਾਂ ਦੇ ਨਾਲ-ਨਾਲ ਡਾਕਟਰਾਂ ਦੇ ਸਮੇਂ ਅਤੇ ਮਿਹਨਤ ਦੀ ਬਚਤ ਹੋਵੇਗੀ। ਕਨੈਕਟੀਵਿਟੀ। ਡਾਕਟਰ ਦੂਰ ਦੁਰਾਡੇ ਦੇ ਇਲਾਕਿਆਂ ਵਿੱਚ ਮਰੀਜ਼ਾਂ ਦੀ ਇੱਕ ਲੜੀ ਨਾਲ ਜੁੜ ਸਕਦੇ ਹਨ। ਸਮੇਂ ਦੇ ਨਾਲ SPR ਇੱਕ ਪ੍ਰੈਕਟੀਸ਼ਨਰ ਕੇਂਦਰਿਤ ਪਲੇਟਫਾਰਮ ਵਜੋਂ ਵਿਕਸਤ ਹੋਣ ਦੀ ਕਲਪਨਾ ਕੀਤੀ ਗਈ ਹੈ, ਜੋ ਲਾਇਸੈਂਸ ਦਾ ਆਨਲਾਈਨ ਨਵੀਨੀਕਰਨ ਪ੍ਰਾਪਤ ਕਰਨਾ, ਪ੍ਰਬੰਧਕ ਸੰਸਥਾਵਾਂ ਦੁਆਰਾ ਇਤਰਾਜ਼ ਸਰਟੀਫਿਕੇਟ ਪ੍ਰਾਪਤ ਕਰਨਾ, ਨਿਰੰਤਰ ਸਿੱਖਿਆ ਬਿੰਦੂਆਂ ਨੂੰ ਟਰੈਕ ਕਰਨਾ ਆਦਿ ਵਰਗੇ ਲਾਭ ਪ੍ਰਦਾਨ ਕਰਦਾ ਹੈ। ਆਓ ਸਮਝੀਏ ਕਿ ਸਿਹਤ ਸੰਭਾਲ ਪੇਸ਼ੇਵਰ ਦੋ ਸਧਾਰਨ ਕਦਮਾਂ ਦੀ ਪਾਲਣਾ ਕਰਕੇ SPR ਵਿੱਚ ਰਜਿਸਟਰ ਕਰਨ ਲਈ ਆਪਣੀ ਸਿਹਤ ਸੰਭਾਲ ਪੇਸ਼ੇਵਰ ID ਜਾਂ HPID ਕਿਵੇਂ ਤਿਆਰ ਕਰ ਸਕਦੇ ਹਨ। ਸਪੀਕਰ 0 0 2 13 0 2 21। SPR ABDM Go in ਤੇ ਜਾ ਕੇ ਅਤੇ ਦਾਖਲਾ ਪ੍ਰਕਿਰਿਆ ਸ਼ੁਰੂ ਕਰਕੇ ABDM ਦੀ ਵੈਬਸਾਈਟ ਤੇ ਦਾਖਲਾ ਲੈਣਾ। ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰਨਾ। ਲੋੜੀਂਦੀ ਜਨਸੰਖਿਆ, ਵਿੱਦਿਅਕ ਵਿਸ਼ੇਸ਼ਤਾ ਅਤੇ ਕੰਮ ਨਾਲ ਸੰਬੰਧਿਤ ਵੇਰਵੇ ਦਾਖਲ ਕਰੋ। ਆਓ ਇਹਨਾਂ ਵਿੱਚੋਂ ਹਰੇਕ ਕਦਮ ਨੂੰ ਵਿਸਥਾਰ ਵਿੱਚ ਸਮਝੀਏ। ABDM website ਉੱਤੇ ਦਾਖਲਾ ਲੈਣਾ। URL SPR ABDM Go in ਤੇ ਜਾਓ। ਨਵੀਂ HPI register ਕਰਨ ਲਈ ਲਿੰਕ ਤੇ ਕਲਿੱਕ ਕਰੋ। ID ਬਣਾਉਣ ਲਈ ਆਧਾਰ ਜਾਂ ਡਰਾਈਵਿੰਗ ਲਾਇਸੈਂਸ ਦੀ ਚੋਣ ਕਰੋ। ਆਓ ਹੁਣ ਸਿੱਖੀਏ ਕਿ ਆਧਾਰ ਰਾਹੀਂ HPI ਕਿਵੇਂ ਬਣਾਈ ਜਾਵੇ। ਹੇਠਾਂ ਦਿੱਤੇ ਕਦਮਾਂ ਦੀ ਪਾਲਣਾ ਕਰੋ। ਆਧਾਰ ਰਾਹੀਂ ਜਨਰੇਟ ਕਰਨ ਵਾਲੇ ਬਟਨ ਉੱਤੇ ਕਲਿੱਕ ਕਰੋ। ਆਧਾਰ ਨੰਬਰ ਦਾਖਲ ਕਰੋ ਅਤੇ ਨਿਯਮ ਅਤੇ ਸ਼ਰਤਾਂ ਨੂੰ ਸਵੀਕਾਰ ਕਰੋ ਅਤੇ ਫਿਰ ਸਬਮਿਟ ਉੱਤੇ ਕਲਿੱਕ ਕਰੋ। OTP ਨਾਲ ਆਧਾਰ ਦੀ ਪੁਸ਼ਟੀ ਕਰੋ। ਮੋਬਾਈਲ ਨੰਬਰ ਦਾਖਲ ਕਰੋ ਅਤੇ OTP ਨਾਲ ਇਸ ਦੀ ਪੁਸ਼ਟੀ ਕਰੋ। ਮੋਬਾਈਲ ਨੰਬਰ ਦੀ ਤਸਦੀਕ ਤੋਂ ਬਾਅਦ ਹੈਲਥਕੇਅਰ ਪ੍ਰੋਫੈਸ਼ਨਲ ਸ਼੍ਰੇਣੀ ਦੀ ਚੋਣ ਕਰੋ। ਆਪਣਾ HPID ਨਾਮ ਅਤੇ ਪਾਸਵਰਡ ਚੁਣੋ ਜਿਸ ਨਾਲ ਕੋਈ SPR ਵਿੱਚ ਰਜਿਸਟਰ ਕਰੇਗਾ ਅਤੇ ਸਬਮਿਟ ਉੱਤੇ ਕਲਿੱਕ ਕਰੇਗਾ। HPID ਸਫਲਤਾਪੂਰਵਕ ਤਿਆਰ ਕੀਤਾ ਜਾਵੇਗਾ। ਇਸ ਦੀ ਵਰਤੋਂ SPR ਵਿੱਚ ਰਜਿਸਟਰ ਕਰਨ ਲਈ ਕੀਤੀ ਜਾ ਸਕਦੀ ਹੈ। ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰੋ।
ਸਾਰੇ ਨਿੱਜੀ ਰਜਿਸਟ੍ਰੇਸ਼ਨ ਅਤੇ ਕੰਮ ਨਾਲ ਸੰਬੰਧਿਤ ਵੇਰਵੇ ਜਮ੍ਹਾਂ ਕਰੋ। ਅੰਤਿਮ ਜਮ੍ਹਾਂ ਕਰਨ ਤੋਂ ਪਹਿਲਾਂ ਆਪਣੇ ਵੇਰਵਿਆਂ ਦੀ ਸਮੀਖਿਆ ਕਰੋ ਅਤੇ ਤਸਦੀਕ ਲਈ ਫਾਰਮ ਨੂੰ ABDM ਕੋਲ ਜਮ੍ਹਾਂ ਕਰੋ। HBR ਵਿੱਚ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਤੇਜ਼ੀ ਨਾਲ ਰਜਿਸਟ੍ਰੇਸ਼ਨ ਲਈ ਲੋੜੀਂਦੇ ਦਸਤਾਵੇਜ਼ ਆਪਣੇ ਕੋਲ ਰੱਖੋ। ਨਿੱਜੀ ਵੇਰਵੇ, ਜਿਸ ਵਿੱਚ ਪ੍ਰੋਫਾਈਲ ਜਾਣਕਾਰੀ, ਕਾਇਕ ਲਈ ਪਤਾ, ਸੰਚਾਰ ਪਤਾ ਅਤੇ ਸੰਪਰਕ ਜਾਣਕਾਰੀ ਸ਼ਾਮਲ ਹੈ। ਸਪੀਕਰ 0 0 4 0 0 4 12। ਰਜਿਸਟ੍ਰੇਸ਼ਨ ਵੇਰਵੇ, ਜਿਸ ਵਿੱਚ ਦਵਾਈ ਦੀ ਪ੍ਰਣਾਲੀ, ਮੈਡੀਕਲ ਕੌਂਸਲ ਰਜਿਸਟ੍ਰੇਸ਼ਨ ਵੇਰਵੇ ਅਤੇ ਸਰਟੀਫਿਕੇਟ ਅਤੇ ਯੋਗਤਾ ਵੇਰਵੇ ਜਿਵੇਂ ਕਿ ਡਿਗਰੀ ਸਰਟੀਫਿਕੇਟ, ਡਿਪਲੋਮਾ ਸਰਟੀਫਿਕੇਟ ਆਦਿ ਸ਼ਾਮਲ ਹਨ। ਕੰਮ ਨਾਲ ਸੰਬੰਧਿਤ ਵੇਰਵੇ, ਜਿਸ ਵਿੱਚ ਵਿਸ਼ੇਸ਼ਤਾ ਵਰਤਮਾਨ ਕੰਮ ਨਾਲ ਸੰਬੰਧਿਤ ਵੇਰਵੇ ਜਿਵੇਂ ਕਿ ਰੁਜ਼ਗਾਰ ਦਾ ਸਬੂਤ ਸ਼ਾਮਲ ਹਨ। ਸਪੀਕਰ 0 0 4 20 0 4 28। ਸਰਕਾਰੀ ਕਰਮਚਾਰੀਆਂ ਦੇ ਮਾਮਲੇ ਵਿੱਚ ਨਿਯੁਕਤੀ ਪੱਤਰ, ਇੱਕ ਸਭ ਤੋਂ ਤਾਜ਼ਾ ਤਨਖਾਹ ਸਲਿੱਪ ਅਤੇ ਇੱਕ ਤਬਾਦਲਾ ਆਦੇਸ਼ ਵਰਗੇ ਵਾਧੂ ਦਸਤਾਵੇਜ਼ ਜਮ੍ਹਾਂ ਕਰਾਉਣੇ ਲਾਜ਼ਮੀ ਹਨ। ਇਸ ਤੋਂ ਇਲਾਵਾ ਜਮ੍ਹਾਂ ਕੀਤੇ ਵੇਰਵਿਆਂ ਦੀ ਤਸਦੀਕ ਸੰਬੰਧਿਤ ਕੌਂਸਲਾਂ ਜਾਂ ਸੰਸਥਾਵਾਂ ਅਤੇ ਰਾਜ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਪ੍ਰਸ਼ਾਸਨ ਦੁਆਰਾ ਸਰਕਾਰੀ ਸਿਹਤ ਸੰਭਾਲ ਪੇਸ਼ੇਵਰਾਂ ਲਈ ਕੀਤੀ ਜਾਂਦੀ ਹੈ। ਸਿਹਤ ਸੰਭਾਲ ਪੇਸ਼ੇਵਰ ਕੌਂਸਲ ਅਤੇ ਆਧਾਰ ਕੋਲ ਉਪਲਬਧ ਆਪਣੇ ਰਿਕਾਰਡਾਂ ਰਾਹੀਂ HBR ਵਿੱਚ ਆਪਣੇ ਆਪ ਰਜਿਸਟਰ ਅਤੇ ਤਸਦੀਕ ਕਰ ਸਕਦੇ ਹਨ। ਆਓ ਕੌਂਸਲ ਖੋਜ ਵਿਸ਼ੇਸ਼ਤਾ ਰਾਹੀਂ ਰਜਿਸਟਰ ਕਰਨ ਲਈ ਹੇਠ ਲਿਖੇ ਕਦਮਾਂ ਨੂੰ ਵੇਖੀਏ। ਨਵੇਂ ਉਪਭੋਗਤਾ ਲਈ ਕਲਿੱਕ ਕਰੋ ਅਤੇ ਆਪਣੀ ਰਜਿਸਟ੍ਰੇਸ਼ਨ ਕੌਂਸਲ ਦੀ ਚੋਣ ਕਰੋ। ਆਪਣਾ ਰਜਿਸਟ੍ਰੇਸ਼ਨ ਨੰਬਰ, ਸ਼੍ਰੇਣੀ ਅਤੇ ਉਪ ਸ਼੍ਰੇਣੀ ਭਰੋ ਅਤੇ ਸਬਮਿਟ ਤੇ ਕਲਿੱਕ ਕਰੋ। ਜਮ੍ਹਾਂ ਕਰਨ ਤੇ ਮੁੱਢਲੀ ਜਾਣਕਾਰੀ ਸਵੈ ਆਬਾਦੀ ਕੀਤੀ ਜਾਵੇਗੀ। ਇਸ ਤੋਂ ਬਾਅਦ ਆਪਣਾ ਆਧਾਰ ਪ੍ਰਦਾਨ ਕਰੋ ਅਤੇ ਆਧਾਰ ਦੀ ਪੁਸ਼ਟੀ ਕਰੋ ਤੇ ਕਲਿੱਕ ਕਰੋ। ਤਸਦੀਕ ਕਰਨ ਅਤੇ ਤੁਹਾਡੇ ਰਿਕਾਰਡ ਸਫਲਤਾਪੂਰਵਕ ਪ੍ਰਾਪਤ ਕੀਤੇ ਜਾਣਗੇ। ਫਿਰ ਹੈਲਥਕੇਅਰ ਪੇਸ਼ੇਵਰ ਉਪਭੋਗਤਾ ਨਾਮ ਬਣਾਓ ਅਤੇ ਅੱਗੇ ਵਧੋ। ਤੁਹਾਨੂੰ ਆਪਣੇ ਵੇਰਵੇ ਪਹਿਲਾਂ ਤੋਂ ਭਰੇ ਹੋਏ ਮਿਲਣਗੇ। ਯੋਗਤਾਵਾਂ ਅਤੇ ਵਰਤਮਾਨ ਕੰਮ ਵਰਗੇ ਸਾਰੇ ਵੇਰਵਿਆਂ ਦੀ ਮੁੜ ਜਾਂਚ ਕਰੋ ਅਤੇ ਹੋਰ ਲਾਜ਼ਮੀ ਖੇਤਰਾਂ ਨੂੰ ਭਰੋ। ਫਾਰਮ ਭਰਨ ਅਤੇ ਸੇਵ ਤੇ ਨੈਕਸਟ ਤੇ ਕਲਿੱਕ ਕਰੋ। ਘੋਸ਼ਣਾ ਫਾਰਮ ਤੇ ਨਿਸ਼ਾਨ ਲਗਾਓ ਅਤੇ ਸਬਮਿਟ ਤੇ ਕਲਿੱਕ ਕਰੋ। ਤੁਸੀਂ ਫਾਰਮ ਭਰਨ ਲਈ ਈ-ਸਾਈਨ ਦੀ ਵਰਤੋਂ ਕਰ ਸਕਦੇ ਹੋ। ਤੁਹਾਨੂੰ ਇੱਕ ਸੁਨੇਹਾ ਮਿਲੇਗਾ ਜੋ ਅਰਜ਼ੀ ਨੂੰ ਸਫਲਤਾਪੂਰਵਕ ਜਮ੍ਹਾਂ ਕਰਨ ਨੂੰ ਦਰਸਾਉਂਦਾ ਹੈ। ਵਿਸਥਾਰ ਵਿੱਚ SPR registration ਪ੍ਰਕਿਰਿਆ ਬਾਰੇ ਹੋਰ ਜਾਣਨ ਲਈ ਲਿੰਕ ਤੇ ਜਾਓ। ਇਹ ਯਕੀਨੀ ਬਣਾਉਣ ਲਈ ਇੱਕ ਮਹੱਤਵਪੂਰਨ ਅਭਿਆਸ ਹੈ ਕਿ ਕੇਵਲ ਯੋਗਤਾ ਪ੍ਰਾਪਤ ਸਿਹਤ ਸੰਭਾਲ ਪੇਸ਼ੇਵਰਾਂ ਨੂੰ ਹੀ HPID ਦਿੱਤਾ ਜਾਂਦਾ ਹੈ। ਇੱਕ ਵਾਰ ਯੋਗਤਾ ਪ੍ਰਾਪਤ ਡਾਕਟਰੀ ਪੇਸ਼ੇਵਰ ਆਪਣੀ HPID ਪ੍ਰਾਪਤ ਕਰਨ ਤੋਂ ਬਾਅਦ, ਉਹ ABDM ecosystem ਵਿੱਚ ਭਾਗ ਲੈਣ ਅਤੇ ਆਪਣੇ ਮਰੀਜ਼ਾਂ, ਹੋਰ ਡਾਕਟਰਾਂ ਅਤੇ ਹਸਪਤਾਲਾਂ ਨਾਲ ਜੁੜਨ ਲਈ ਤਿਆਰ ਹਨ ਜੋ ABDM ਦਾ ਵੀ ਹਿੱਸਾ ਹਨ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। SPR ABDM ਤੇ ਰਜਿਸਟਰਡ ਅਤੇ ਤਸਦੀਕ ਕੀਤੇ ਸਿਹਤ ਸੰਭਾਲ ਪੇਸ਼ੇਵਰਾਂ ਦਾ ਭੰਡਾਰ ਹੈ।